ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਵੱਲੋਂ, ਸ਼੍ਰੀਮਾਨ ਸੰਤ ਬਾਬਾ ਹਾਕਮ ਸਿੰਘ ਜੀ ਔਰ ਸੰਤ ਬਾਬਾ ਸੁੱਖਾ ਸਿੰਘ ਸਾਹਿਬ ਜੀ ਵੱਲੋਂ ਜਿੱਥੇ ਵੀ ਕਿਤੇ ਗੁਰਮਤਿ ਦੇ ਮਹਾਨ ਸਮਾਗਮ ਕਰਵਾਏ ਜਾਂਦੇ ਨੇ, ਉੱਥੇ ਮਹਾਂਪੁਰਖਾਂ ਵੱਲੋਂ ਦਾਸ ਸੇਵਾ ਨਿਭਾਉਂਦਾ ਹੈ। ਔਰ ਇੱਥੇ ਆਪ ਜੀ ਗੁਰਦੁਆਰਾ ਗੁਰਪੁਰੀ ਸਾਹਿਬ ਜੀ ਵਿਖੇ ਆਏ ਹੋ। ਇੱਥੇ ਅੱਜ ਤੋਂ 3-4 ਸਾਲ ਪਹਿਲਾਂ ਮਹਾਂਪੁਰਖ ਸੰਤ ਬਾਬਾ ਹਾਕਮ ਸਿੰਘ ਜੀ ਔਰ ਬਾਬਾ ਸੁੱਖਾ ਸਿੰਘ ਸਾਹਿਬ ਜੀਆਂ ਨੇ ਨੇਕ ਵਿਚਾਰਾਂ ਦੇ ਨਾਲ ਇਹ ਸਮਾਗਮ ਆਰੰਭ ਕੀਤੇ ਸਨ। ਇਹ ਹਰ ਮਹੀਨੇ ਦੀ ਪਹਿਲੀ 1 ਤਰੀਕ ਨੂੰ ਇੱਥੇ ਵਿਸ਼ਾਲ ਗੁਰਮਤਿ ਸਮਾਗਮ ਕਰਵਾਏ ਜਾਂਦੇ ਨੇ, ਜਿਨ੍ਹਾਂ ਵਿੱਚ ਪੰਥ ਦੇ ਮਹਾਨ ਵਿਦਵਾਨ, ਸਿੰਘ ਸਾਹਿਬਾਨ, ਜਥੇਦਾਰ ਔਰ ਸੰਪਰਦਾਵਾਂ ਦੇ ਜਿਹੜੇ ਮੁਖੀ ਸਾਹਿਬਾਨ ਹਨ, ਔਰ ਜਿੱਥੇ ਸਾਡੇ ਪੰਥ ਦੇ ਮਹਾਨ ਗਿਆਨੀ ਧਿਆਨੀ ਔਰ ਪੰਥ ਦੇ ਮਹਾਨ ਢਾਡੀ, ਕਵੀਸ਼ਰ, ਰਾਗੀ ਸਿੰਘ ਪਹੁੰਚਦੇ ਨੇ, ਉੱਥੇ ਮਹਾਂਪੁਰਖਾਂ ਨੇ ਇੱਥੇ ਸੰਗਤਾਂ ਨੂੰ, ਇਹ ਇੱਕ ਬਹੁਤ ਵੱਡੀ ਦਾਤ ਹੈ ਗੁਰਮੁਖੋ, ਜਦੋਂ ਸੰਗਤਾਂ ਦੇ ਲਈ ਉਪਰਾਲਾ ਹੋਵੇ, ਕਿਸੇ ਮਹਾਨ ਵਿਦਵਾਨਾਂ ਨੂੰ ਜਿੱਥੇ ਸੁਣਿਆ ਨਾ ਜਾਵੇ, ਸਮਾਂ ਬਣੇ, ਸਾਡੇ ਏਡੇ ਚੰਗੇ ਭਾਗ ਹੋਣ ਕਿ ਅਸੀਂ ਆ ਕਰਕੇ ਉਹਨਾਂ ਨੂੰ ਸੁਣ ਸਕੀਏ। ਕਈਆਂ ਦੇ ਮਨ ਵਿੱਚ ਲਾਲਸਾ ਹੁੰਦੀ ਹੈ ਕਿ ਅਸੀਂ ਇਹ ਗਿਆਨੀਆਂ ਨੂੰ ਸੁਣਨਾ ਚਾਹੁੰਦੇ ਹਾਂ, ਔਰ ਜਦੋਂ ਉਹਨਾਂ ਨੂੰ ਸਨਮੁਖ ਹੋ ਕੇ ਰੂਬਰੂ ਅਸੀਂ ਸੁਣਦੇ ਹਾਂ, ਸਾਡੇ ਮਨ ਨੂੰ ਖੁਸ਼ੀ ਹੁੰਦੀ ਹੈ। ਔਰ ਇੱਥੇ ਨਿਤਾ ਪ੍ਰਤੀ ਹਰ ਵਾਰ 1 ਤਰੀਕ ਨੂੰ ਇੱਥੇ ਜਿੱਥੇ ਲੰਗਰਾਂ ਦਾ ਮਹਾਂਪੁਰਖ ਬਹੁਤ ਵੱਡਾ ਪਹਿਰਾ ਕਰ ਰਹੇ ਨੇ, ਉੱਥੇ ਆਪ ਜੀ ਪਿੱਛੇ ਦਹਾਕੇ 'ਚ ਵੇਖ ਚੁੱਕੇ ਹੋ ਕਿ ਕਿਵੇਂ ਬੰਨਾਂ ਦੀ ਜਿਹੜਾ ਮਹਾਂਪੁਰਖਾਂ ਨੇ ਨੇਕ ਵੱਡੀ ਤੇ ਉੱਚੀ ਸੇਵਾ ਨਿਭਾਈ। ਇਹ ਸੰਪਰਦਾਇ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਸਾਹਿਬ ਜੀ ਸਰਹਾਲੀ ਸਾਹਿਬ ਵਾਲੇ ਵੱਲੋਂ, ਜਿੱਥੇ ਪਹਿਲੇ ਜਾਨਸ਼ੀਨ ਮਹਾਂਪੁਰਖ ਹੋਏ, ਦੂਜੇ ਸੰਤ ਬਾਬਾ ਚਰਨ ਸਿੰਘ ਸਾਹਿਬ ਜੀ ਔਰ ਤੀਜੇ ਸੰਤ ਬਾਬਾ ਸੁੱਖਾ ਸਿੰਘ ਜੀ ਔਰ ਮਹਾਂਪੁਰਖ ਸੰਤ ਬਾਬਾ ਹਾਕਮ ਸਿੰਘ ਸਾਹਿਬ ਜੀ, ਦਲ ਬਾਬਾ ਰਾਮ ਸਿੰਘ ਸਾਹਿਬ ਜੀ ਵੱਲੋਂ ਵੱਡੀਆਂ ਉੱਚੀਆਂ ਸੁੱਚੀਆਂ ਕਮਾਈਆਂ ਨਿਭਾ ਰਹੇ। ਵੇਖੋ, 500 ਕਰੋੜ ਦਾ ਐਲਾਨ ਕੀਤਾ ਔਰ ਕੇਵਲ ਐਲਾਨ ਹੀ ਨਹੀਂ ਕੀਤਾ ਗੁਰਮੁਖੋ, ਜਿੱਥੇ ਘਰਾਂ ਦੀਆਂ ਨੀਹਾਂ ਰੱਖਣੀਆਂ ਸੀ ਮਹਾਂਪੁਰਖਾਂ ਨੇ ਰੱਖੀਆਂ, ਔਰ ਉਹਨਾਂ ਘਰਾਂ ਨੂੰ ਕਿਹੜੀ ਕਿਹੜੀ ਵਸਤੂ ਦੀ ਲੋੜ ਆ, ਕਿਹੜੀ ਕਿਹੜੀ ਚੀਜ਼ਾਂ ਦੀ ਜ਼ਰੂਰਤ ਆ, ਉਹ ਮਹਾਂਪੁਰਖ ਉਹਨਾਂ ਤਾਈਂ ਪਹੁੰਚਾ ਰਹੇ ਨੇ। ਔਰ ਆਪ ਜੀ ਦੇਖ ਸਕਦੇ ਕਿੰਨੀ ਸੰਗਤ, ਮੈਂ ਸਵੇਰ ਦਾ ਦੇਖ ਰਿਹਾ ਜੀ 10 ਵਜੇ ਤੋਂ, ਸੰਗਤ ਇਹ ਤੋਂ ਵੱਧ ਆਈ ਜਾ ਰਹੀ ਹੈ, ਜਾਈ ਜਾ ਰਹੀ ਹੈ। ਭਾਵ ਇਹ ਮਨਸ਼ਾ ਹੈ, ਆਸਾ ਹੈ, ਮਨਸਾ ਧਾਰ ਜੋ ਘਰ ਤੇ ਆਵੈ, ਸਾਧ ਸੰਗ ਜਨਮ ਮਰਨ ਮਿਟਾਵੈ। ਇਹ ਗੁਰੂ ਦੀ ਸਾਧ ਸੰਗਤ ਵਿੱਚ ਜੰਮਣ ਮਰਨ ਜੈਸੇ ਭਾਰੀ ਡਾਢੇ ਦੁੱਖ ਕੱਟੇ ਜਾਂਦੇ ਨੇ। ਔਰ ਇਹ ਸੰਤ ਬਾਬਾ ਹਾਕਮ ਸਿੰਘ ਸਾਹਿਬ ਜੀ ਵੱਲੋਂ ਇਸ ਗੁਰਪੁਰੀ ਸਾਹਿਬ ਜੀ ਦੇ ਅੰਦਰ ਬੱਚਿਆਂ ਦੀ ਆਦਿ ਮਹਾਰਾਜ ਜੀ ਦੀ ਸੰਥਿਆ ਔਰ ਸ੍ਰੀ ਦਸਮ ਜੀ ਦੀ ਸੰਥਿਆ ਔਰ ਸ੍ਰੀ ਸਰਬਲੋਹ ਮਹਾਰਾਜ ਜੀ ਦੀ ਸੰਥਿਆ ਵੀ ਆਰੰਭ ਹੋ ਰਹੀ ਹੈ। ਔਰ ਉੱਥੇ ਹੀ ਹੋਰ ਜਿਤਨੇ ਵੀ ਗ੍ਰੰਥ ਹਨ ਛੋਟੇ ਛੋਟੇ, ਉਹ ਵੀ ਧੰਨ ਗੁਰੂ ਗਰੀਬ ਨਵਾਜ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੇ ਨਾਲ ਉਹ ਵੀ ਬੱਚਿਆਂ ਨੂੰ ਅਧਿਐਨ ਕਰਵਾਇਆ ਜਾ ਰਿਹਾ ਹੈ। ਔਰ ਇੱਥੇ ਨਾਲ ਹੀ ਸਕੂਲ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਨਾਮ ਉੱਪਰ। ਉਸ ਸਕੂਲ ਦੇ ਅੰਦਰ ਵੀ ਬੱਚੇ ਜਿਹੜੇ ਗੁਰਮਤਿ ਦੇ ਧਾਰਨੀ ਹਨ ਜਾਂ ਮਾਤਾ ਪਿਤਾ ਨੇ ਜਿਨ੍ਹਾਂ ਅੰਮ੍ਰਿਤ ਛਕਿਆ ਔਰ ਨੇਮੀ ਪ੍ਰੇਮੀ ਪਿਆਰੇ ਹਨ, ਉਹਨਾਂ ਨੂੰ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਨੇ। ਭਾਵ ਇਹ ਮਹਾਂਪੁਰਖਾਂ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਹੈ, ਜਿਹੜੇ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਇਆਂ ਇਹ ਚਾਹੀਦਾ ਹੈ। ਸੋ ਇਹ ਮਹਾਂਪੁਰਖ ਸੇਵਾਵਾਂ ਨਿਭਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।